ਆਮਨੇ ਤੋਂ ਰਾਜਾ ਬੜਿੰਗ ਸਾਡੇ ਨਾਲ ਨੇ ਸੋ ਰਾਜਾ ਜੀ ਬਾਰੇ ਦੱਸਣਾ ਜ਼ਰੂਰੀ ਸੀ ਸਾਲਾ ਫਰਾਡ ਕੀ ਕਹਿਣਾ ਚਾਹੋਗੇ ਜੀ ਓਕੇ ਨਾ ਕੀ ਹੈ ਤੁਸੀਂ ਦੇਖਿਆ ਹੁਣ ਕਿਸ ਪ੍ਰਕਾਰ ਦਾ ਸਵਾਗਤ ਹੈ ਅੱਜ ਆਏ ਸੀ ਇਥੇ ਬਲਵਿੰਦਰ ਬਾਦ ਸਾਹਿਬ ਨਾਲ ਸੀਗੇ तमाम ਕਾਂਗਰਸ ਪਾਰਟੀ ਦੇ ਲੋਕ ਸੀਗੇ ਔਰ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦਾ ਉਤਸ਼ਾਹ ਹੈ ਲੋਕਾਂ ਦਾ ਇਵਨ ਪ੍ਰਵਾਸੀ ਲੋਕਾਂ ਦਾ ਅੱਜ ਪ੍ਰੋਗਰਾਮ ਸੀਗਾ ਔਰ ਬਹੁਤ ਲੋਕਾਂ ਨੇ ਮਾਨਸੂਮਾ ਦਿੱਤਾ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਬੜੀ ਤਕਲੀਫ ਹੈ ਜਿਹੜੇ ਅਸਲ ਮੁੱਦੇ ਨੇ ਮਹਿੰਗਾਈ ਇੱਕ ਬਹੁਤ ਵੱਡਾ ਮੁੱਦਾ ਹੈ ਬੇਰੋਜ਼ਗਾਰੀ ਇੱਕ ਬਹੁਤ ਵੱਡਾ ਮੁੱਦਾ ਹੈ ਔਰ ਉਹ ਜਿਹੜਾ ਮੂਲ ਮੁੱਦੇ ਆ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਲੋਕ ਸਮਝ ਚੁੱਕੇ ਨੇ ਕਿ ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਇਸ ਵਾਰੀ ਜਿਹੜਾ ਹੈਗਾ ਪੂਰੇ ਦੇਸ਼ ਭਰ ਦੇ ਵਿੱਚ ਇਸੇ ਲਈ ਬੀਜੇਪੀ ਘਬराई हुई ਹੈ ਕਿ ਜਿਹੜਾ ਪ੍ਰਵਾਸੀ ਭਰਾ ਨੇ ਲੋਕ ਨੇ ਸਾਨੂੰ ਕਾਂਗਰਸ ਪਾਰਟੀ ਨੂੰ ਵੋਟ ਦੇ ਨੇ ਜੇ ਆਪਾਂ ਬੈਂਸ ਬ੍ਰਦਰਜ਼ ਦੀ ਗੱਲ ਕੀਤੀ ਜਾਵੇ ਇਹਨਾਂ ਦੇ ਆਉਣ ਨਾਲ ਪਾਰਟੀ ਨੂੰ ਕਿੰਨਾ ਕਬਲ ਮਿਲੇਗਾ ਬਖੇ ਬਲ ਆਲੀ ਕੋਈ ਗੱਲ ਹੀ ਨਹੀਂ ਬਲ ਮਿਲਣ ਨਾਲ ਤਾਂ ਬਹੁਤ ਬਲ ਮਿਲਿਆ 3 ਲੱਖ ਵੋਟਾਂ ਨੇ ਵੋਟਾਂ ਇਹਨਾਂ ਨੇ ਸਿਕਿਉਰ ਕੀਤੀਆਂ ਸੀ ਐਜ਼ ਅ ਇੰਡੀਪੈਂਡੈਂਟ ਔਰ ਮੈਨੂੰ ਸਮਝਦਾ ਕਿ ਦੋ ਵਾਰ ਇੰਡੀਪੈਂਡੈਂਟ ਐਮ.ਐਲ.ਏ ਲੜਨਾ ਜਿੱਤਣਾ ਆਪਣੇ ਆਪ ਚੋਂ ਦੋਵੇਂ ਭਰਾਵਾਂ ਨੇ ਬਹੁਤ ਵੱਡੀ ਇਹ ਮਿਸਾਲ ਹੈ ਦੇਸ਼ ਭਰ ਦੇ ਵਿੱਚ ਔਰ ਮੈਨੂੰ ਲੱਗਦਾ ਕਿ ਪੂਰਨ ਇਹਨਾਂ ਦੇ ਆਉਣ ਦੇ ਨਾਲ ਸਾਡੀ ਤਾਕਤ ਬਹੁਤ ਦੁੱਗਣੀ ਹੋਈ ਹੈ ਔਰ ਆਨਲਾਈਨ ਇਸ ਸਮੇਂ ਚ ਇਰੇ ਜਿਹੜੇ ਨਤੀਜੇ ਆ ਉਹ ਤੁਹਾਨੂੰ ਵੇਖਣ ਨੂੰ ਮਿਲਿ ਰਾਜਾ ਜੀ ਇੱਕ ਪਰਸਨਲ ਸਵਾਲ ਹੈ ਜਿਹੜੇ ਵਿਰੋਧੀ ਅੱਜ ਕੱਲ ਬਹੁਤ ਇੱਕ ਗੱਲ ਕਰ ਰਹੇ ਆ ਉਹਦੇ ਬਾਰੇ ਤੁਸੀਂ ਕੀ ਜਵਾਬ ਦੇਣਾ ਚਾਹੋਗੇ ਕਿਹੜਾ ਵਿਰੋਧੀ ਜਿਹੜਾ ਜਿਹੜੇ ਗੱਲ ਕਰ ਰਹੇ ਆ ਜੀ ਵੀ ਤੁਹਾਡੇ ਆਪਣੇ ਨਜ਼ਦੀਕੀ ਰਿਸ਼ਤੇਦਾਰ ਕਿਤੇ ਹੋਰ ਪਾਰਟੀ ਚਲੇ ਗਏ ਆ ਉਹਦੇ ਬਾਰੇ ਅਛਾ ਯਾਰ ਪਹਿਲੀ ਗੱਲ ਤਾਂ ਪਹਿਲਾਂ ਇਹ ਜਿਹੜੇ ਪੱਤਰਕਾਰ ਹਨਾ ਇਹ ਐਵੇਂ ਨਜ਼ਦੀਕੀ ਸਾਡਾ ਰਿਸ਼ਤੇਦਾਰ ਕੋਈ ਬਣਾ ਦਿੰਦੇ ਆ ਕਿੱਟੇ ਦਾ ਬਲਦ ਪਣੋਈਆ ਜਦੋਂ ਤੁਸੀਂ ਤਾਕਤ ਚੁਣਦੇ ਆ ਤੁਹਾਡੇ ਬਹੁਤ ਸਾਰੇ ਰਿਸ਼ਤੇਦਾਰ ਬਣ ਜਾਂਦੇ ਨੇ ਭਾਬੀ ਜੀ ਦੇ ਭੂਆ ਜੀ ਦੇ ਗਾਂ ਬੇ ਪਹਿਲੀ ਗੱਲ ਮੇਰਾ ਕੋਈ ਪਰਸਨਲ ਸਾਲਾ ਜਿਹੜਾ ਹੈ ਮੇਰਾ ਇੱਕ ਸਾਲਾ ਹੈ ਉਹ ਨਾਲ ਡੰਪੀ ਬਣਾਇ ਕੇ ਉਹ ਇੱਥੇ ਘੁੰਮ ਰਿਹਾ ਤੇ ਨਾਲ ਹੈ ਦੂਜੀ ਗੱਲ ਗਾਂ ਕੋਈ ਤਿੰਨ ਗੁਣਾ ਦਾ ਹਾਂ ਸਾਡੇ ਜਾਣਕਾਰ ਸੀ ਉਹ ਮੇਰੇ ਨਾਲ ਮੁੰਡਾ ਕਈ ਵਾਰੀ ਅੱਗੇ ਜਾਂਦਾ ਸੀਗਾ ਉਹ ਚਲਾ ਗਿਆ ਪਾਰਟੀ ਦੇ ਵਿੱਚ ਲੇਕਿਨ ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ ਅਗਲੇ ਬੰਦੇ ਨੇ ਕੋਈ ਓਪਰਚ्युनिटी ਵੇਖੀ ਹੁੰਦੀ ਹੈ ਇੱਥੇ ਕੋਈ ਸਕੇ ਭਣ ਭਰਾ ਇੱਧਰ ਉੱਧਰ ਪਾਰਟੀਆਂ ਛੱਡ ਕੇ ਚਲੇ ਜਾਂਦੇ ਨੇ ਸੋ ਇਸ ਤਰ੍ਹਾਂ ਕਹਿਣਾ ਕਿ ਰਾਜਾ ਵੜਿੰਗ ਦਾ ਕੋਈ ਸਾਲਾ ਚਲਾ ਗਿਆ ਰਾਜਾ ਵੜਿੰਗ ਦਾ ਕੋਈ ਨਜ਼ਦੀਕੀ ਰਿਸ਼ਤੇਦਾਰ ਚਲਾ ਗਿਆ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜਾਂ ਤਾਂ ਤੁਸੀਂ ਦੱਸੋ ਰਿਸ਼ਤੇਦਾਰੀ ਕੀ ਹੈ ਕਈ ਪੱਤਰਕਾਰਾਂ ਨੇ ਕਈ ਬੰਦਿਆਂ ਨੇ ਤਾਂ ਇਹ ਲਿਖਤਾ ਕਿ ਉਹ ਰਾਜਾ ਵੜਿੰਗ ਦਾ ਸਾਲਾ ਹੀ ਚਲਾ ਗਿਆ ਉਹ ਉਹ ਜਿਹੜੇ ਚੈਨਲਜ਼ ਨੇ ਉਹਨਾਂ ਨੇ 5 5 7 7 ਕਰੋੜ ਰੁਪਇਆ ਸਾਲ ਦਾ ਲੈਂਦੇ ਨੇ ਜਿਹੜੇ ਇਹ ਚੈਨਲਜ਼ ਇਹੋ ਜੀ ਖਬਰ ਬਚਾਉਂਦੇ ਨੇ ਇਹਨਾਂ ਦਾ حساب ਵੀ ਕਰੂੰਗਾ ਇਹ ਲੋਕ ਸਾਡੇ ਨਾਲ ਜਿਸ ਪ੍ਰਕਾਰ ਦਾ ਐ ਬਾਇਸ ਗੱਲਾਂ ਲਿਖ ਕੇ ਗਲਤ ਪ੍ਰਚਾਰ ਕਰਦੇ ਨੇ ਉਹਨਾਂ ਤੇ ਸਾਡੇ ਅਸੀਂ ਕੇਸ ਵੀ ਕੀਤੇ ਹੋਏ ਨੇ ਔਰ ਆਉਣ ਵਾਲੇ ਸਮੇਂ 'ਚ ਹਸਾਬਕਿਤਾਬ ਵੀ ਕਰਾਂਗੇ ਧੰਨਵਾਦ ਬਾਈ ਜੀ ਸਾਬ ਜੀ ਤੇ ਹਾਂ ਇੱਕ ਮਿੰਟ ਬੈਂਸਾ ਲਓ ਜੀ ਲਓ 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 ਗਾਣਾ ਹਾਂ ਬਸ ਕੋਈ ਨਹੀਂ ਕੋਈ ਨਹੀਂ ਐਂਗਲ ਲੈਣੇ ਤਾਂ ਕੋਈ ਨਹੀਂ ਇੱਥੇ ਜੀ ਗੁਰਬਿੰਦਰ ਬੈਂਸ ਨੇ ਬੈਂਸ ਸਾਹਿਬ ਕਿਵੇਂ ਕਿਵੇਂ ਦੇਖਦੇ ਹੋ ਜੀ ਕੀ ਕਹਿਣਾ ਚਾਹੁੰਦੇ ਲਹਿਰਾਂ ਵਹਿਰਾਂ ਹੋਈਆਂ ਪਈਆਂ ਜੀ ਜਿਹੜੇ ਪਘੋੜੇ ਆ ਉਹਨਾਂ ਨੂੰ ਪੱਕੇ ਪਘੋੜੇ ਬਣਾ ਕੇ ਛੱਡਾਂਗੇ ਹੁਣ ਧੰਨਵਾਦ ਜੀ ਸੋ ਐਸਨ ਮਨਿੰਦਰ ਰਾਜਵੜਿੰਗ ਔਰ ਬਲਵਿੰਦਰ ਪੈਂਸ ਜਿਨ੍ਹਾਂ ਨੇ ਕਿਹਾ ਵੀ ਪਿਛਲੀ ਵਾਰੀ ਨਾਲੋਂ ਵੀ ਵੱਧ ਲੀਡਣਾ ਸੀ ਜਿੱਤ ਕੇ ਦਿਖਾਵਾਂਗੇ ਔਰ ਜਿਹੜਾ ਵਿਰਧੀਆਂ ਦੇ ਇਹ ਤੰਜ ਕਸਣਾ ਵੀ ਮੇਰੇ ਰਿਸ਼ਤੇਦਾਰੀ ਆ ਕੋਈ ਜਾਂ ਮੇਰਾ ਕੋਈ ਹੋਰ ਭੈਣ ਭਾਈ ਆ ਇਹ ਸਭ ਵੋਕਸ ਗੱਲਾਂ ਨੇ ਮੇਰਾ ਇਹਨਾਂ ਨਾਲ ਕੋਈ ਸੰਬੰਧ ਨਹੀਂ ਹੈ ਇਸ ਕਰਕੇ ਮੈਂ ਉਹ ਜੇ ਬੰਦਿਆਂ ਨੂੰ ਪਾਰਟੀ 'ਚ ਰੱਖਣਾ ਵੀ ਨਹੀਂ ਚਾਹੁੰਦਾ ਔਰ ਉਹ ਜੇ ਬੰਦਿਆਂ ਦੇ ਨਾਲ ਕੋਈ ਸੰਬੰਧ ਵੀ ਨਹੀਂ ਹੈ ਮੇਰਾ